ਆ ਜਾਓ, ਆ ਜਾਓ, ਆ ਜਾਓ,
ਆ ਜਾਓ, ਆ ਜਾਓ, ਆ ਜਾਓ।
ਦੱਸੋ ਮੰਤਰੀ ਸਾਹਿਬ, ਥੋੜਾ ਕਿੱਥੇ ਅੱਜ ਪਹੁੰਚੇ ਹੋ?
ਜੀ। ਅ, ਅੱਜ ਅਸੀਂ ludhiana ਅ, ਸ਼ਹਿਰ ਵਿੱਚ ਸਾਡੇ ਭੋਲਾ ਗਰੇਵਾਲ ਜੀ ਦੇ ਹਲਕਾ ਜਿਹੜਾ ਹੈਗਾ, ਉੱਥੇ ਅਸੀਂ ਈਸਟ ਵਿੱਚ ਆਏ ਆ ਤੇ ਅੱਜ ਦਾ ਜੋ ਉਦਘਾਟਨ ਹੋਇਆ, ਜਿਹੜਾ ਰੀਮੀਡੀਏਸ਼ਨ ਪਲਾਂਟ ਜਿਹੜਾ ਸੀਗਾ, ਜਿਹੜਾ ਉਹਦਾ ਵੇਸਟ ਨੂੰ ਆਪਾਂ ਕਿੱਦਾਂ ਉਹਨੂੰ ਆਪਾਂ ਖਾਦ 'ਚ ਬਦਲਣਾ ਜਾਂ ਕਿਸ ਤਰ੍ਹਾਂ ਉਹਨੂੰ ਨਿਊਟਰਲਾਈਜ਼ ਕਰਨਾ, ਉਹਦੇ ਸੰਬੰਧ 'ਚ ਅਸੀਂ ਆਏ ਸੀ।
ਜੀ ਜੀ
ਤੇ ਤਕਰੀਬਨ ਇਹ ਸੌ ਕਰੋੜ ਦਾ ਇਹ ਜਿਹੜਾ ਪ੍ਰੋਜੈਕਟ ਹੈਗਾ, ਤਕਰੀਬਨ ਇਹਨੂੰ ਦੋ ਸਾਲ ਦਾ ਮੇਰੇ ਖਿਆਲ ਦਾ ਟਾਈਮ ਪੀਰੀਅਡ ਹੈਗਾ ਇਹਨੂੰ ਪੂਰਾ ਕਰਨ ਵਾਸਤੇ।
ਜੀ
ਤੇ ਮੈਂ ਅ, ਸ- ਹਲਕਾ ਲੁਧਿਆਣਾ ਪੂਰਬੀ ਤੇ ਅ, ਤੇ ਬਾਕੀ ਪੂਰੇ ਹਲਕਾ ਲੁਧਿਆਣੇ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਕਿਉਂਕਿ ਜਿਹੜੇ ਅੱਜ ਦੇ ਸਮੇਂ ਜਿਹੜੀ ਮੇਨ ਪ੍ਰੋਬਲਮ ਹੈਗੀ ਦੁਨੀਆ ਭਰ 'ਚ, ਅਸੀਂ ਕਹਿ ਸਕਦੇ ਜਿਹੜੀ ਹੈਗੀ ਵੇਸਟ ਕੂੜਾ, ਉਹਨੂੰ ਚੱਕਣ ਦਾ, ਉਹਦਾ ਪ੍ਰੋਸੈਸਿੰਗ ਜਿਹੜਾ ਕੰਮ ਹੈਗਾ, ਉਹ ਸਾਡੇ ਲਈ ਪੂਰੀ ਦੁਨੀਆ ਲਈ ਬੜਾ ਹੈਡੇਕ ਹੈਗਾ, ਬਹੁਤ ਵੱਡੀ ਮੁਸੀਬਤ ਹੈਗੀ ਸਾਡੇ ਲਈ, ਉਹ ਇੱਕ ਪ੍ਰੋਬਲਮ ਹੈਗੀ। ਤੇ ਉਹਦੇ ਸੰਬੰਧ 'ਚ ਅਸੀਂ ਜਿਹੜਾ ਅੱਜ ਪ੍ਰੋਸੈਸਿੰਗ ਪਲਾਂਟ ਦਾ ਅਸੀਂ ਆਪਾਂ ਉਦਘਾਟਨ ਕੀਤਾ ਜੀ।
ਮੰਤਰੀ ਸਾਹਿਬ, ਉੱਥੇ ਬਣੇਗਾ ਕੀ ਜਦੋਂ ਉਹਨੂੰ ਰਿਮੂਵ ਕਰ ਦਿੱਤਾ ਜਾਊਗਾ? ਪ੍ਰੋਜੈਕਟ ਬੜਾ ਸੋਹਣਾ ਹੈ, ਕਾਫੀ ਲੋਕ ਚਾਹੁੰਦੇ ਵੀ ਸੀ ਕਿ ਇਸ ਨੂੰ ਰਿਮੂਵ ਕੀਤਾ ਜਾਵੇ।
ਜੀ
ਤੁਹਾਡੀ ਸਰਕਾਰ ਨੇ ਯਤਨ ਕੀਤਾ ਤੇ ਟੈਂਡਰ ਜਿਹੜਾ ਪਾਸ ਹੋ ਗਿਆ ਤੇ ਜਲਦੀ ਨੂੰ ਦੋ ਕਿਹਾ ਦੋ ਸਾਲ ਦੇ ਵਿੱਚ ਰਿਮੂਵ ਕਰ ਦੂਗਾ।
ਜੀ।
ਤੇ ਬਣਾਇਆ ਕੀ ਜਾਊਗਾ ਕਿ ਹਲਕਾ ਪੂਰਬੀ ਦੇ ਲੋਕਾਂ ਨੂੰ ਸੁਗਾਤ ਦਿੱਤੀ ਜਾਵੇ?
ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਸਾਡੇ ਅ, ਕੁਦਰਤੀ ਮਾਈਕਰੋਬਸ ਹੁੰਦੇ ਜਾਂ ਬੈਕਟੀਰੀਆ ਹੁੰਦੇ ਆ, ਜਿਹੜਾ ਵੈਟ ਵੇਸਟ ਹੈਗਾ ਉਹਨੂੰ ਅਸੀਂ ਆਪਾਂ ਨਿਊਟਰਲਾਈਜ਼ ਕਰਨਾ ਹੁੰਦਾ, ਉਹਦੇ ਵਿੱਚ ਅਸੀਂ ਆਪਾਂ ਮੈਨੂਅਰ ਜਿਹੜਾ ਹੁੰਦਾ ਉਹ ਤਿਆਰ ਕਰਨਾ ਹੁੰਦਾ। ਤੇ ਇਹ ਸਲੋ ਪ੍ਰੋਸੈਸ ਹੈ, ਕੁਦਰਤੀ ਪ੍ਰੋਸੈਸ ਹੈਗਾ। ਜਿਹੜੇ ਜਿਹੜੇ ਕੈਮੀਕਲਸ ਵੀ ਵਿੱਚ ਕਈ ਹੁੰਦੇ ਆ ਜਾਂਦੇ, ਉਹਨੂੰ ਵੀ ਕੀ ਹੁੰਦੇ, ਉਹਨੂੰ ਨਿਊਟਰਲਾਈਜ਼ ਕਰਕੇ ਤੋੜ ਕੇ ਉਹ ਜਿਹੜੇ ਸਾਡੇ ਇਨਵਾਇਰਨਮੈਂਟ ਜਿਹੜੇ ਬੈਕਟੀਰੀਆ ਹੁੰਦੇ, ਉਹਨਾਂ ਦਾ ਅਸੀਂ ਆਪਾਂ ਉਹਨਾਂ ਦਾ ਹੈਲਪ ਲਵਾਂਗੇ ਉਹਨਾਂ ਦੀ ਆਪਾਂ ਜੀ।
ਡਬਲਯੂ ਐਚ ਓ ਰਿਪੋਰਟ ਦੇ ਮੁਤਾਬਿਕ ਕੈਂਸਰ ਜਿਹੜਾ ਇਸ ਕੂੜੇ ਦੇ ਢੇਰ ਦੇ ਕਰਕੇ ਕਈ ਇਲਾਕਿਆਂ ਦੇ ਵਿੱਚ ਕੈਂਸਰ ਜਿਹੜਾ ਫੈਲ ਗਿਆ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਪਿਆ, ਮੀਂਹ ਬਰਸਾਤ ਪੈਂਦੀ, ਜਿਸ ਕਰਕੇ ਉਸ ਨੂੰ ਕਿਸ ਤਰ੍ਹਾਂ ਫਿਰ ਇਸ ਰਿਮੂਵਿੰਗ ਕੀਤਾ ਜਾਊਗੀ?
ਜੀ।
ਵਾਟਰ ਜਿਹੜਾ ਸੀਵਰ ਜਾਂ ਪਾਣੀ ਜਿਹੜਾ ਹੈਗਾ, ਉਸ ਨੂੰ ਟ੍ਰੀਟਮੈਂਟ ਕੀਤਾ ਜਾਊਗਾ ਕਿ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਉਹ ਸਮੱਸਿਆ ਦਾ ਹੱਲ ਜਿਹੜਾ ਮਿਲ ਸਕੇ?
ਨਹੀਂ, ਇਸ ਪਲਾਂਟ ਦਾ ਜਿਹੜਾ ਪਾਣੀ ਦਾ, ਸੀਵਰੇਜ ਦਾ, ਉਹਦਾ ਕੋਈ ਲੈਣਾ ਇਸ ਜਿਹੜਾ ਵੈਟ ਕੂੜਾ ਹੈਗਾ ਕੀ?
ਨਹੀਂ, ਜ਼ਮੀਨ ਨੂੰ ਸਰ, ਪਾਣੀ ਜਿਹੜਾ ਪੀਣ ਵਾਲਾ ਪਾਣੀ ਹੁੰਦਾ, ਜਿਹੜੇ ਤੱਤ ਜਿਹੜੇ ਇਹ 'ਚ ਮਿਲੇ ਹੋਣਗੇ ਪਾਣੀ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਫਿਰ?
ਹਾਂਜੀ, ਹੂੰ ਹੂੰ ਅ, ਉਹਦੇ ਵਾਸਤੇ ਆਪਾਂ ਸਰਫੇਸ ਵਾਟਰ ਲੈ ਕੇ ਆ ਰਹੇ ਆਪਾਂ, ਹਾਂ, ਸਰਫੇਸ ਵਾਟਰ ਲੈ ਕੇ ਹਾਂ।
ਸਰ ਸਰ ਉਹਦੇ ਲਈ ਸਰਫੇਸ ਵਾਟਰ ਲੈ ਕੇ ਆ ਰਹੇ ਹਾਂ ਜੀ।
ਤੇ ਇਹਦੇ ਵਿੱਚ ਸਹੀ ਗੱਲ ਆ, ਜਿਹੜੇ ਯੂਰੇਨੀਅਮ ਦੇ ਲੈਵਲ ਕਾਫੀ ਕਿਤੇ ਉੱਥੇ ਉੱਪਰ ਤੱਕ ਆ ਗਏ ਹੈਗੇ, ਤੇ ਇਸੇ ਕਰਕੇ ਜਿਹੜਾ ਹੈਗਾ ਵਰਲਡ ਬੈਂਕ ਦਾ ਜਿਹੜਾ ਪ੍ਰੋਜੈਕਟ ਹੈਗਾ ਕਿ ਅਸੀਂ ਲੁਧਿਆਣੇ ਵਾਸਤੇ ਵੀ, ਅੰਮ੍ਰਿਤਸਰ ਸਾਹਿਬ ਵਾਸਤੇ ਵੀ, ਜਲੰਧਰ ਵਾਸਤੇ ਵੀ ਤੇ ਪਟਿਆਲੇ ਵਾਸਤੇ ਸਰਫੇਸ ਵਾਟਰ ਹੈਗਾ, ਉਹਦੇ ਵਿੱਚ ਜਿਹੜੇ ਜਿਹੜੇ ਐਲੀਮੈਂਟਸ ਹੁੰਦੇ, ਜੋ- ਜਿਹੜੇ ਯੂਰੇਨੀਅਮ ਹੁੰਦੇ, ਉਹ 'ਚ ਇੰਨਾ ਕੰਟੈਂਟ ਨਹੀਂ ਹੁੰਦਾ, ਤੇ ਉਹਦੇ ਲਈ ਅਸੀਂ ਫਿਊਚਰ ਵਾਸਤੇ ਉਹਨਾਂ ਨੂੰ ਆਪਾਂ ਅੱਗੇ ਸੋਚਦੇ ਹੋਏ ਆਪਾਂ ਲੈ ਕੇ ਆ ਰਹੇ ਜੀ। ਜੀ।
ਇਹਦੇ ਵਿੱਚ ਸਿਰਫ ਸ਼ਿਫਟਿੰਗ ਹੈਗੀ ਹੈ ਜਾਂ ਇਹਨੂੰ ਯੂਟਿਲਾਈਜ਼ ਵੀ ਕੀਤਾ ਜਾਏਗਾ ਔਰ ਕੁਝ ਇਹਦੇ ਜਿਹੜੇ ਇਨੀਸ਼ੀਏਟਿਵਸ ਵਗੈਰਾ ਵੀ ਲਿੱਤੇ ਜਾਣਗੇ?
ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਮੈਨਿਓਰ ਅਸੀਂ ਤਿਆਰ ਕਰਾਂਗੇ, ਉਹ that will meant for resale.
ਜੀ ਸਰ।
ਜੀ ਜੀ ਔਰ ਉਹਦੇ ਵਿੱਚ ਸੇਲ ਵੀ ਕੀਤਾ ਜਾਊਗਾ ਉਹਦੇ ਵਿੱਚ ਵਾਸਤੇ ਨਾ ਡੀਕੰਪੋਜ਼ ਕੀਤਾ ਜਾਵੇਗਾ।
ਤੇ ਕੀ ਕੀ ਕਿਸ ਤਰ੍ਹਾਂ ਕੀ ਪੂਰਾ ਪ੍ਰੋਜੈਕਟ ਕਿਸ ਤਰ੍ਹਾਂ ਹੋਏਗਾ? ਪਲੀਜ਼ ਥੋੜਾ ਅਗਰ ਡਿਟੇਲ ਐਕਸਪਲੇਨ ਕਰ ਦਿਓ।
ਜਸਟ ਐਕਸਪਲੇਨ ਜੀ। ਹੂੰ ਹੂੰ ਹੂੰ
ਸਰ, ਜਿਹੜਾ ਬਾਇਓ ਰੈਮੀਡੀਏਸ਼ਨ ਦਾ ਪ੍ਰੋਜੈਕਟ ਹੈ, ਜਿਹੜਾ ਆਪਣਾ ਆਲਰੇਡੀ ਪੰਜ ਲੱਖ ਮੈਟ੍ਰਿਕ ਟਨ ਦਾ ਕੂੜਾ ਉਹ ਚੱਲ ਰਿਹਾ ਹੈ, ਸੇਮ वही प्रोसेस होगा कि ऐसे ट्रॉमिल यूज़ करेंगे, कूड़ा अलग अलग साइज ਦਾ ਸੈਪਰੇਟ करेंगे, ਫਿਰ ਜਿਹੜਾ ਆਰਡੀਐਫ ਨਿਕਲੇਗਾ ਉਹ ਅਲੱਗ ਵੇਚेंगे, ਖਾਦ बनेगी वो अलग बेचेंगे। ਪਲੀਜ਼ ਸਰ, ਤੋਂ ਬਾਕੀ ਪ੍ਰੈਸ ਬਰੀਫ में ਤੁਹਾਨੂੰ ਪੂਰੀ ਡਿਟੇਲ ਬਰੀਫ ਕਰ ਦੇਂਗੇ ਟੈਕਨੀਕਲ, ਬਾਕੀ ਜਿਹੜੀ ਜਨਰਲ ਸਵਾਲ ਹੈ ਸਰ ਤੋਂ ਪੁੱਛ ਲਓ।
ਜੀ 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 ਜ਼ਰੂਰ।
ਸਰ, ਇੱਕ ਸਵਾਲ ਜ਼ਰੂਰ ਹੈਗਾ ਜਿਹੜਾ ਇਨਵਾਇਰਨਮੈਂਟ ਨੂੰ ਲੈ ਕੇ ਬਾਰ-ਬਾਰ ਜਿਹੜਾ ਸਵਾਲ ਉੱਠਦਾ ਹੈਗਾ, ਇਸ ਤਰ੍ਹਾਂ ਦੇ ਡੰਪ ਜਿਹੜੇ ਹੈਗੇ ludhiana 'ਚ ਬਣਦੇ ਹੀ ਕਿਉਂ ਹੈ?
ਜੀ।
ਕਦੀ ਕਦੀ ਪਹਿਲਾਂ ਦੇਖਣ ਨੂੰ ਨਹੀਂ ਮਿਲਿਆ ਔਰ ਖਾਸ ਕਰਕੇ ਇਸ ਏਰੀਆ 'ਚ, ਔਰ ਵਿਰੋਧੀ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਇਹ ਕਦੀ ਕਲੀਨ ਨਹੀਂ ਹੋ ਸਕਦਾ।
ਹੂੰ ਹੂੰ
ਲੱਗਦਾ ਕਿ ਸਫਲ ਹੋਏ ਹੋ ਇਸ?
ਨਹੀਂ, ਅਸੀਂ ਅ, ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਜਿਹੜਾ ਅਸੀਂ ਲੈ ਕੇ ਆਂਦਾ ਹੈਗਾ, ਵੱਡਾ ਪ੍ਰੋਜੈਕਟ ਹੈਗਾ ਤੇ ਅ, ਜ਼ਰੂਰੀ ਨਹੀਂ ਅਸੀਂ ਲੁਧਿਆਣੇ ਦੀ ਗੱਲ ਕਰੀਏ, ਆਪਾਂ ਹਰੇਕ ਜਗ੍ਹਾ ਆਪਾਂ ਦੇਖੀਏ ਤਾਂ ਆਪਾਂ ਇਹ ਡੰਪ ਬਣ ਰਹੇ ਨੇ ਤੇ ਜਿਹੜੇ ਜੋ ਬੈਸਟ, ਜੋ ਲੇਟੈਸਟ ਟੈਕਨੋਲੋਜੀ, ਜੋ ਲੇਟੈਸਟ ਰੈਕਮੈਂਡੇਸ਼ਨ ਹੈਗਾ, ਆਪਾਂ ਉਹ 'ਤੇ ਹੀ ਆਪਾਂ ਕੰਮ ਕਰ ਰਹੇ ਹਾਂ ਤੇ ਇਸੇ ਕਰਕੇ ਅਸੀਂ ਇਹਨੂੰ ਖਾਸ ਕਰਕੇ ਲੁਧਿਆਣੇ 'ਚ ਲੈ ਕੇ ਆਂਦਾ ਤਾਂ ਕਿ ਇਹਨੂੰ ਆਪਾਂ ਖਤਮ ਕਰੀਏ। ਆਪਾਂ ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਆਪਾਂ ਇੰਟਰੋਡਿਊਸ ਕੀਤਾ ਜੀ। ਜੀ
ਸਰ, ਇਸ ਤੋਂ ਹਟ ਕੇ ਹੈ ਕਾਰਪੋਰੇਸ਼ਨ ਦੇ ਇਲੈਕਸ਼ਨ ਦਾ, ਅਹ ਕਿਸ ਤਰ੍ਹਾਂ ਤਿਆਰੀ ਕਿਸ
ਜੀ। ਅ, ਸਰ ਸਾਡੀ ਸਰਕਾਰ ਦੀ ਤਿਆਰੀ ਪੂਰੀ, ਡਿਪਾਰਟਮੈਂਟ ਦੀ ਤਿਆਰੀ ਪੂਰੀ ਹੈ ਤੇ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ ਕਿ ਸਾਡੇ ਵੱਲੋਂ ਜੋ ਨੋਟੀਫਾਈ ਅਸੀਂ ਕਰਤਾ ਹੈਗਾ। ਬਾਕੀ ਹੁਣ ਇਲੈਕਸ਼ਨ ਕਮਿਸ਼ਨ ਦੀ ਉਹਨਾਂ ਦੀ ਅ, ਉਹਨਾਂ ਨੇ ਨੋਟੀਫਾਈ ਕਰਨਾ ਕਦੋਂ ਕੋਡ ਲਗਾਉਣਾ ਹੈਗਾ ਤੇ ਕਦੋਂ ਇਲੈਕਸ਼ਨ ਕਰਵਾਉਣੀ ਹੈਗੀ। ਸਾਡੇ ਵੱਲੋਂ ਤਿਆਰੀ ਪੂਰੀ ਹੈ ਜੀ। ਜੀ।
ਕਿਉਂਕਿ ਵਿਰੋਧੀ ਕਹਿ ਰਹੇ ਹੈਗੇ ਕਿ ਅਗਰ ਜਿਹੜੇ ਸ਼ਹੀਦੀ ਦਿਹਾੜੇ ਆ, ਅਗਰ ਇਹ ਨਿਕਲ ਕੇ ਇਲੈਕਸ਼ਨ ਕਰਾਏ ਜਾਣ ਤਾਂ ਅੱਛਾ।
ਉਹ ਸੀਐਮ ਸਾਹਿਬ ਦਾ ਵੀ ਆਇਆ ਸੀ ਬਿਆਨ, ਅ, ਜ਼ਰੂਰੀ ਹੈਗਾ, ਬਟ ਜਿਹੜੀ ਕਾਲ ਹੈਗੀ ਉਹ ਇਲੈਕਸ਼ਨ ਕਮਿਸ਼ਨ ਨੇ ਲੈਣੀ। ਸਾਡੀ ਰეკਮੈਂਡੇਸ਼ਨ ਵੀ ਅ, ਜਾਊਗੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਨੂੰ ਇਸ ਤੋਂ ਇਲਾਵਾ ਜਾਂ ਇਸ ਤੋਂ ਅੱਗੇ ਜਾਂ ਇਸ ਤੋਂ ਪਿੱਛੇ ਕਰਵਾਇਆ ਜਾਵੇ, ਬਟ ਕਾਲ ਜਿਹੜੀ ਫਾਈਨਲ ਕਾਲ ਹੈਗੀ ਆ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਲੈਣੀ ਜੀ। ਜੀ ਜੀ।
ਸਰ, ਇੱਕ ਵਧੀਆ ਕੰਮ ਕੀਤਾ ਤੁਸੀਂ ਪਹਾੜ।